ਅਮਰੀਕਾ ਤੋਂ ਵੱਡੀ ਖਬਰ ਆ ਰਹੀ ਆ ਕਿ ਗੁਰਵੰਤ ਸਿੰਘ ਪੰਨੂ ਨੂੰ ਕੌਣ ਮਾਰਨਾ ਚਾਹ ਰਿਹਾ, ਕਿਸ ਨੇ ਕਿਸ ਨੂੰ ਦਿੱਤੀ ਸੁਪਾਰੀ, ਕੌਣ ਨਿਖਿਲ ਗੁਪਤਾ, ਕੌਣ ਵਿਕਾਸ ਯਾਦਵ, ਕਿਸ ਤਰ੍ਹਾਂ ਇੱਕ ਦੂਜੇ ਦੇ ਨਾਲ ਇਨਵੋਲਵ ਆ, ਸਾਰੀਆਂ ਦੇ ਬਾਰੇ ਚ F B I ਨੇ ਇੱਕ ਰਿਪੋਰਟ ਸਾਂਝੀ ਕੀਤੀ ਆ। ਔਰ ਨਿਖਿਲ ਗੁਪਤਾ ਜਿਹੜਾ ਕੁਝ ਟਾਈਮ ਪਹਿਲਾਂ ਇਹ ਚੀਜ਼ ਲਈ ਸਾਰਾ ਕੁਝ ਗਲਤ ਕਹਿ ਰਿਹਾ ਸੀ ਕਿ ਮੈਂ ਇਸ ਤਰ੍ਹਾਂ ਦਾ ਕੁਝ ਨਹੀਂ ਕੀਤਾ, ਸੋ ਉਸਨੇ ਸਵੀਕਾਰ ਕਰ ਲਿੱਤੇ ਆ ਸਾਰੇ ਜੁਰਮ ਜੋ ਉਹ ਇਹਦੇ ਵਿੱਚ ਸੀਗਾ। ਸੇ F B I ਨੇ ਇਹਦੇ ਉੱਪਰ ਮਰਡਰ ਕਰਨ ਦੇ ਆਰੋਪ ਤੇ ਮਨੀ ਲਾਂਡਰਿੰਗ ਦੇ ਆਰੋਪਾਂ ਨੀਚੇ ਇਹਨੂੰ ਗ੍ਰਿਫਤਾਰ ਕਰ ਲਿਆ ਤੇ ਜੱਜ ਦੇ ਸਾਹਮਣੇ ਕੋਰਟ ਦੇ ਵਿੱਚ ਪੇਸ਼ ਕੀਤਾ, ਜਿੱਥੇ ਇਹਨੇ ਮੰਨ ਲਿਆ, ਆਪਣੇ ਗੁਨਾਹ ਆਪਣੇ ਕਬੂਲ ਕਰ ਲਿਆ। ਔਰ ਇਸ ਦੇ ਪਿੱਛੇ ਸਾਰੀ ਕਹਾਣੀ ਕੀ ਆ, ਕਿਸ ਤਰ੍ਹਾਂ ਇਹ ਸਾਰਾ ਸਿਲਸਿਲਾ ਸਟਾਰਟ ਹੁੰਦਾ, ਕਿਉਂ ਮਾਰਨਾ ਚਾਹ ਰਹੇ ਆ ਗੁਰਵੰਤ ਸਿੰਘ ਪੰਨੂ, ਜਿਹੜੇ ਕਿ ਇੱਕ Sikhs for Justice ਸੰਸਥਾ ਦੇ ਆਗੂ ਵੀ ਨੇ। ਸੋ ਉਹਦੇ ਬਾਰੇ ਆਪਾਂ ਗੱਲ ਕਰਦੇ ਆ, ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ। ਤਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਗੁਰਵੰਤ ਸਿੰਘ ਪੰਨੂ ਇੱਕ ਖਾਲਿਸਤਾਨੀ ਆਗੂ ਆ, ਜਿਹੜੇ ਕਿ Sikhs for Justice ਸੰਸਥਾ ਦੇ ਵੀ ਆਗੂ ਨੇ। ਉਹ ਖੁੱਲ੍ਹ ਕੇ ਖਾਲਿਸਤਾਨ ਦੇ ਹੱਕ ਦੇ ਵਿੱਚ ਨੇ ਤੇ ਆਪਣੀ ਆਵਾਜ਼ ਉਠਾਉਂਦੇ ਆ ਕਿ ਸਾਨੂੰ ਖਾਲਿਸਤਾਨ ਚਾਹੀਦਾ, ਸਿੱਖਾਂ ਨੂੰ ਖਾਲਿਸਤਾਨ ਬਣਾਉਣ ਲੈਣਾ ਚਾਹੀਦਾ। ਸੋ ਇਸ ਦੇ ਮੱਦੇਨਜ਼ਰ ਨਾਲ ਦੀ ਨਾਲ ਉਹ ਅਮਰੀਕਾ ਦੇ ਵੀ ਨਾਗਰਿਕ ਆ। ਸੋ ਹਰ ਟਾਈਮ ਉਹ ਕਿਸੇ ਨਾ ਕਿਸੇ ਐਕਟੀਵਿਟੀ ਤੇ ਸ਼ਾਮਲ ਰਹਿੰਦੇ ਆ। ਤੁਹਾਨੂੰ ਪਤਾ ਹੀ ਹੈ ਜਿਸ ਤਰ੍ਹਾਂ ਪਿਛਲੇ ਕੁਝ ਟਾਈਮ ਦੇ ਵਿੱਚ ਹਰਜਿੰਦਰ ਸਿੰਘ ਤੋਂ ਟਰੱਕ ਐਕਸੀਡੈਂਟ ਹੋਇਆ ਸੀਗਾ, ਸੋ ਉਹਨਾਂ ਦੀ ਵੀ ਬਾਂਹ ਉਹਨਾਂ ਨੇ ਹੀ ਫੜੀ ਸੀ ਔਰ Sikhs for Justice ਦੇ ਆਗੂ ਗੁਰਵੰਤ ਸਿੰਘ ਪੰਨੂ ਉਹਨਾਂ ਨੂੰ ਸਪੈਸ਼ਲ ਉੱਥੇ ਜੇਲ੍ਹ ਦੇ ਵਿੱਚ ਮਿਲ ਕੇ ਵੀ ਆਏ ਸੀਗੇ ਤੇ ਨਾਲ ਦੀ ਨਾਲ ਉਹਨਾਂ ਦੇ ਲਈ ਕੇਸ ਦੀ ਪੈਰਵਾਈ ਵੀ ਸਾਰਾ ਕੁਝ ਉਹੀ Sikhs for Justice ਵੱਲੋਂ ਕੀਤੀ ਜਾ ਰਹੀ ਆ। ਪੂਰੇ ਅਟਾਰਨੀ, ਪੂਰੀ ਪੈਰਵਾਈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਸੋ ਇਹੀ ਆ ਜਿਹੜੇ ਹਰ ਟਾਈਮ ਸਿੱਖਾਂ ਦੀ ਕਿਸੇ ਨਾ ਕਿਸੇ ਮੁਸੀਬਤ ਦੇ ਵਿੱਚ ਨਾਲ ਖੜੇ ਹੁੰਦੇ ਆ। ਸੋ ਉਹਨਾਂ ਨੂੰ ਕੌਣ ਮਾਰਨਾ ਚਾਹ ਰਿਹਾ? ਸੋ ਤੁਹਾਨੂੰ ਦੱਸ ਦਈਏ ਕਿ ਨਿਖਿਲ ਗੁਪਤਾ ਨੂੰ ਅਰੈਸਟ ਕੀਤਾ ਪੁਲਿਸ ਨੇ ਔਰ ਇਹ ਆਰੋਪ ਲਾਇਆ ਕਿ ਇਹਨਾਂ ਨੇ ਇੱਕ ਲੱਖ ਡਾਲਰ ਦੀ ਰਿਸ਼ਵਤ, ਇੱਕ ਲੱਖ ਡਾਲਰ ਦੀ ਸੁਪਾਰੀ ਦਿੱਤੀ ਸੀਗੀ ਕੰਟੈਕਟ ਕਿਲਰ ਨੂੰ। ਸੋ ਕਿਸ ਤਰ੍ਹਾਂ ਇਹਦਾ ਪਰਦਾਫਾਸ਼ ਹੋਇਆ, ਕਿਸ ਤਰ੍ਹਾਂ police F I F B I ਇਹਦੇ ਤੱਕ ਪਹੁੰਚੀ, ਸਾਰੀ ਗੱਲਬਾਤ ਇੱਥੇ ਸਟਾਰਟ ਹੁੰਦੀ ਹੈ ਕਿ ਜਦੋਂ ਇਹਨੂੰ ਪਤਾ ਲੱਗਾ ਸੀਗਾ ਕਿ ਮੇਰਾ ਭਾਂਡਾ ਭੰਨ ਹੋ ਜਾਣਾ, ਸੋ ਇਹ ਚੈੱਕ ਰਿਪਬਲਿਕ ਕੰਟਰੀ ਦੇ ਵਿੱਚ ਜਾ ਕੇ ਲੁੱਕ ਗਿਆ ਸੀਗਾ, ਉੱਥੇ ਜਾ ਕੇ ਚਲਾ ਗਿਆ ਸੀਗਾ। ਸੋ ਤੁਹਾਨੂੰ ਪਤਾ ਹੈ ਅਮਰੀਕਾ ਤਾਂ ਅਮਰੀਕਾ ਹੀ ਆ, ਜਦੋਂ ਕੋਈ ਵੀ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ, ਉਹ ਅਮਰੀਕਾ ਕਿਤੋਂ ਵੀ ਜਾ ਕੇ ਆਪਣੇ ਟਾਰਗੇਟ ਨੂੰ ਚੁੱਕ ਲੈਂਦੀ ਆ, ਅਮਰੀਕਾ ਨਹੀਂ ਛੱਡਦੀ ਕਿਸੇ ਨੂੰ ਵੀ। ਸੋ ਐਸੇ ਤਰ੍ਹਾਂ ਐਸੇ ਨਾਲ ਵੀ ਹੋਇਆ ਨਿਖਿਲ ਗੁਪਤਾ ਨਾਲ। ਸੋ ਉਹਨੂੰ ਉੱਥੋਂ ਚੱਕਿਆ ਗਿਆ ਤੇ ਨਾਲ ਜੇਲ੍ਹ ਦੇ ਵਿੱਚ ਰੱਖਿਆ ਗਿਆ। ਫਿਰ ਇਹਨਾਂ ਨੇ ਆਪਣੇ ਸਾਰੇ ਕਬੂਲ ਕੀਤੇ ਆ ਜੁਰਮ ਕਿ ਕਿਸ ਤਰ੍ਹਾਂ ਮੈਂ ਇੱਕ ਕੰਟੈਕਟ ਕਿਲਰ ਨੂੰ ਹਾਇਰ ਕੀਤਾ ਸੀਗਾ, ਪਰ ਉਹ ਬਦਕਿਸਮਤੀ ਦੇ ਨਾਲ F B I the double agent ਨਿਕਲਿਆ। ਜੀ ਹਾਂਜੀ, ਉਹ F B I ਦਾ ਗੁਪਤ ਸੂਚਕ ਸੀਗਾ ਜਿਹੜਾ F B I ਨੇ ਖੁਦ ਛੱਡਿਆ ਹੋਇਆ ਸੀਗਾ ਕਿ ਜਿੰਨੇ ਵੀ ਇਹ ਜਿੰਨੇ ਵੀ ਇਹ ਡਰੱਗਸ ਦੇ ਮਾਮਲੇ ਆ ਜਾਂ ਨਸ਼ਾ ਤਸਕਰੀ ਦੇ ਮਾਮਲੇ ਆ, ਉਹਨਾਂ ਦੀਆਂ ਗੁਪਤ ਰਿਪੋਰਟਸ ਨੂੰ ਸੇਫਟੀ ਦੇ ਆਧਾਰ ਤੇ ਹੁਣ ਹੋਰ ਚੌਕਸ ਰਹਿਣਾ ਪਵੇਗਾ। ਅਮਰੀਕਨ ਸਰਕਾਰ ਨੇ ਇਹ ਵੀ ਉਹਨਾਂ ਨੂੰ ਚੇਤਾਵਨੀ ਦਿੱਤੀ ਆ ਕਿ ਤੁਹਾਨੂੰ ਬਹੁਤ ਹੀ ਜ਼ਿਆਦਾ ਕੇਅਰਫੁਲ ਰਹਿਣਾ ਪਵੇਗਾ। ਹੁਣ ਤੁਹਾਡੇ ਪਿੱਛੇ ਜਾਣ ਦੇ ਇਹ ਨਹੀਂ ਪਤਾ ਕੌਣ ਹੈ, ਕਿੰਨੇ ਹੈ, ਅਜੇ ਤੱਕ ਇਹਦੇ ਬਾਰੇ ਵੀ ਕੁਝ ਨਹੀਂ ਪਤਾ। ਬਾਕੀ ਤੁਸੀਂ ਇਸ ਦੇ ਬਾਰੇ ਕੀ ਕਹਿ ਰਹੇ ਆ, ਤੁਹਾਡੇ ਕੀ ਵਿਚਾਰ ਨੇ, ਜਰੂਰ ਆਪਣੀ ਰਾਏ ਸਾਂਝੀ ਕਰਿਓ। ਵੀਡੀਓ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਅਜੇ ਤੱਕ ਅਗਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। Thank you.